ਪੰਜਾਬ ਦੇ ਮੌਸਮ ਦੇ ਵਿੱਚ ਬਦਲਾਅ ਇੱਕ ਮਹੱਤਵਪੂਰਨ ਖਬਰ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਅਕਤੂਬਰ ਦੇ ਆਖਰੀ ਹਫ਼ਤੇ ਪੰਜਾਬ ਦੇ ਵਿੱਚ ਠੰਡ ਤੇਜ਼ ਹੋਣ ਦੀ ਉਮੀਦ ਹੈ। ਇੱਕ ਨਵਾਂ ਪੱਛਮੀ ਗੜਬੜ ਸਰਗਰਮ ਹੋ ਰਿਹਾ ਹੈ, ਜੋ ਕਿ ਠੰਡੀਆਂ ਹਵਾਵਾਂ ਲਿਆ। ਉੱਥੇ ਦੱਸਦੇ ਕਿ ਜੋ ਮੁੱਖ ਤੌਰ ਤੇ ਉੱਤਰੀ ਖੇਤਰਾਂ ਤੱਕ ਸੀਮਤ ਨੇ। ਹਾਲਾਂਕਿ ਇਸ ਸਮੇਂ ਤਾਪਮਾਨ ਦੇ ਵਿੱਚ ਕੋਈ ਮਹੱਤਵਪੂਰਨ ਬਦਲਾਵ ਨਹੀਂ ਹੈ, ਪਰ ਅਗਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਤਾਪਮਾਨ ਘਟ ਸਕਦਾ ਹੈ। ਇਸ ਸਮੇਂ ਦੇ ਦੌਰਾਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਉਮੀਦ ਵੀ ਦੱਸੀ ਗਈ ਹੈ, ਜਿਸ ਦੇ ਨਾਲ ਸਵੇਰ ਤੇ ਸ਼ਾਮ ਨੂੰ ਠੰਡ ਜਿਹੜੀ ਹੈ ਹੋਰ ਵੱਧ ਸਕਦੀ ਹੈ। ਇਸੇ ਦੌਰਾਨ ਬਠਿੰਡਾ ਜ਼ਿਲ੍ਹੇ ਦੇ ਵਿੱਚ ਰਾਤ ਦਾ ਤਾਪਮਾਨ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਧ ਰਿਹਾ ਹੈ। ਉੱਥੇ ਹੀ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਜਿਹੜਾ ਪੈਂਤੀ ਪੁਆਇੰਟ ਪੰਜ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ। ਲਗਾਤਾਰ ਦੱਸਦੀ ਕਿ ਪੰਜਾਬ ਦੇ ਵਿੱਚ ਬਹੁਤ ਹੀ ਜਲਦ ਮੌਸਮ ਜਿਹੜਾ ਉਹ ਬਦਲਣ ਵਾਲਾ ਹੈ। ਉੱਥੇ ਹੀ ਮੌਸਮ ਵਿਭਾਗ ਦੇ ਅਨੁਸਾਰ ਜਾਣਕਾਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਗਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਮੌਸਮ ਜਿਹੜਾ ਪੂਰੇ ਤਰੀਕੇ ਦੇ ਨਾਲ ਬਦਲਣ ਵਾਲਾ ਹੈ, ਕਿਉਂਕਿ ਤਾਪਮਾਨ ਜਿਹੜਾ ਉਹ ਘਟ ਸਕਦਾ ਹੈ ਤੇ ਇਸ ਦੇ ਨਾਲ ਹੀ ਭਾਰੀ ਮੀਂਹ ਦਾ ਅਲਰਟ ਵੀ ਜਿਹੜਾ ਉਹ ਕੀਤਾ ਗਿਆ। ਕੁਝ ਸਮੇਂ ਕੁਝ ਦਿਨਾਂ ਦੇ ਵਿੱਚ ਭਾਰੀ ਮੀਂਹ ਜਿਹੜਾ ਪੰਜਾਬ ਦੇ ਵਿੱਚ ਦੱਸਿਆ ਗਿਆ, ਜਿਸ ਨੂੰ ਵੇਖਦੇ ਹੋਏ ਠੰਡ ਜਿਹੜੀ ਹੈ ਉਸ ਤੋਂ ਬਾਅਦ ਵਧਣੀ ਸ਼ੁਰੂ ਹੋ ਜਾਵੇਗੀ। ਹਾਲਾਂਕਿ ਦੱਸਦੀ ਕਿ ਲਗਾਤਾਰ ਰਾਤ ਤੇ ਦਿਨ ਵੇਲੇ ਮੌਸਮ ਜਿਹੜਾ ਬਦਲਣਾ ਸ਼ੁਰੂ ਹੋ ਗਿਆ। ਉੱਥੇ ਹੀ ਦੱਸਦੀ ਕਿ ਤਾਪਮਾਨ ਦੇ ਵਿੱਚ ਵੀ ਗਿਰਾਵਟ ਮਹਿਸੂਸ ਕੀਤੀ ਗਈ ਹੈ। ਇਸ ਸਮੇਂ ਤਾਪਮਾਨ ਦੇ ਵਿੱਚ ਪਰ ਸਵੇਰ ਦੇ ਵੇਲੇ ਗਿਰਾਵਟ ਜਿਹੜੀ ਉਹ ਨਹੀਂ ਦੇਖੀ ਗਈ ਹੈ। ਫਿਲਹਾਲ ਬਦਲਾਵ ਜਿਹੜਾ ਹੈ ਸਵੇਰ ਦੇ ਸਮੇਂ ਗਿਆਰਾਂ ਤੋਂ ਪੰਜ ਦੇ ਸਮੇਂ ਦਾ ਤਾਪਮਾਨ ਜਿਹੜਾ ਉਹ ਉਸ ਦੇ ਵਿੱਚ ਕੋਈ ਬਦਲਾਵ ਜਿਹੜਾ ਉਹ ਨਹੀਂ ਹੋਇਆ, ਪਰ ਉੱਥੇ ਹੀ ਸਵੇਰੇ ਤੜਕੇ ਤੋਂ ਲੈ ਕੇ ਰਾਤ ਤੱਕ ਦਾ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਜਿਹੜੀ ਉਹ ਮਹਿਸੂਸ ਕੀਤੀ ਗਈ ਹੈ। ਉੱਥੇ ਹੀ ਮੌਸਮ ਵਿਭਾਗ ਦੇ ਅਨੁਸਾਰ ਮੌਸਮ ਦੇ ਵਿੱਚ ਬਹੁਤ ਹੀ ਜਲਦ ਬਦਲਾਵ ਜਿਹੜਾ ਉਹ ਦੇਖਿਆ ਜਾਵੇਗਾ। ਅਕਤੂਬਰ ਦੇ ਆਖਰ ਤੱਕ ਠੰਡ ਜਿਹੜੀ ਉਹ ਸ਼ੁਰੂ ਹੋ ਜਾਵੇਗੀ। ਤੇ ਇਸ ਦੇ ਨਾਲ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਜਾਣਕਾਰੀ ਹੈ? ਅਕਤੂਬਰ ਦੇ ਆਖਿਰ ਤੱਕ ਮੌਸਮ ਜਿਹੜਾ ਬਦਲਣ ਵਾਲਾ ਹੈ, ਠੰਡ ਜਿਹੜੀ ਉਹ ਸ਼ੁਰੂ ਹੋਣ ਵਾਲੀ ਹੈ।
ਮਨਪ੍ਰੀਤ, ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਚਾਰ ਤੋਂ ਜਿਹੜੇ ਪੰਜ ਦਿਨ ਹੈ, ਉਸ ਤੋਂ ਬਾਅਦ ਜਿਹੜਾ ਹੈ ਮੌਸਮ ਇੱਕਦਮ ਜਿਹੜਾ ਹੈ ਬਿਲਕੁਲ ਚੇਂਜ ਹੋਵੇਗਾ। ਸਾਫ਼ ਤੌਰ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਵੈਸਟਰਨ ਡਿਸਟਰਬੈਂਸ ਜਿਹੜੀ ਆ ਰਹੀ ਹੈ, ਉਹਦੇ ਚਲਦੇ ਜਿਹੜਾ ਹੈ ਇਹ ਮੌਸਮ ਚੇਂਜ ਹੋਵੇਗਾ ਤੇ ਖਾਸ ਕਰ ਕਈ ਜਿਹੜੇ ਪੰਜਾਬ ਦੇ ਜਿਹੜੇ ਸਰਹੱਦੀ ਇਲਾਕੇ ਨੇ, ਉੱਥੇ ਜਿਹੜਾ ਸਵੇਰੇ ਸ਼ਾਮ ਜਿਹੜੀ ਹੈ ਕਾਫੀ ਜ਼ਿਆਦਾ ਠੰਡ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਹਾਲਾਂਕਿ ਸਵੇਰੇ ਜਦੋਂ ਲੋਕ ਮਾਰਨਿੰਗ ਵਾਕ ਤੇ ਜਾਂਦੇ ਆ ਤੇ ਉਹਨਾਂ ਨੂੰ ਕਾਫੀ ਠੰਡ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਠੰਡੀ ਹਵਾ ਜਿਹੜੀ ਹੈ ਚੱਲ ਰਹੀ ਹੈ। ਦਿਨ ਦੇ ਸਮੇਂ ਦੀ ਗੱਲ ਕਰੀਏ, ਤਾਪਮਾਨ ਜਿਹੜਾ ਹੈ ਜ਼ਰੂਰ ਗਰਮ ਹੈ। ਆਉਣ ਵਾਲੇ ਜਿਹੜੇ ਚਾਰ ਤੋਂ ਪੰਜ ਦਿਨ ਹੈ, ਉਸ ਤੋਂ ਬਾਅਦ ਜਿਹੜੀ ਹੈ ਲੋਕਾਂ ਨੂੰ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ, ਯਾਨੀ ਕਿ ਕਹਿ ਸਕਦੇ ਕਿ ਅਕਤੂਬਰ ਜਾਂਦਾ ਹੋਇਆ ਅਕਤੂਬਰ ਜਿਹੜਾ ਹੈ ਉਹ ਠੰਡ ਦੇ ਕੇ ਜਾਏਗਾ। ਜੀ।
ਹਾਲਾਂਕਿ ਗੱਲ ਕੀਤੀ ਜਾਏ ਅਮਿਤ ਕਿ ਦੱਸਿਆ ਗਿਆ ਹੈ, ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਮਿਲੀ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਹੈ ਕੁਝ ਜਗ੍ਹਾ ਤੇ ਪੈ ਸਕਦੀ।
ਬਿਲਕੁਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਮਨਪ੍ਰੀਤ ਕਿ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤੇ ਬਿਲਕੁਲ ਬਾਰਿਸ਼ ਜਿਹੜੀ ਹੈ ਹੋਵੇਗੀ, ਕਈ ਜਗ੍ਹਾ ਤੇ ਬਰਫ਼ਬਾਰੀ ਵੀ ਹੋਏਗੀ ਹਿਮਾਚਲ ਦੇ ਜਿਹੜਾ ਇਲਾਕਾ ਹੈ, ਤੇ ਬਿਲਕੁਲ ਲੋਕਾਂ ਨੂੰ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਠੰਡ ਦਾ ਜਿਹੜਾ ਹੈ ਸਾਹਮਣਾ ਕਰਨਾ ਪਏਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਠੰਡ ਜਿਹੜੀ ਹੈ ਵੱਧਦੀ ਹੋਈ ਦਿਖਾਈ ਦੇਗੀ। ਮੌਸਮ ਵਿਭਾਗ ਨੇ ਖਾਸ ਤੌਰ ਤੇ ਅਲਰਟ ਜਾਰੀ ਕੀਤਾ। ਉੱਥੇ ਸਵਾਸਥ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਪੂਰੇ ਕੱਪੜੇ ਜਿਹੜੇ ਨੇ ਪਾਉਣ ਲੋਕ, ਕਿਉਂਕਿ ਜਦੋਂ ਵੀ ਜਿਹੜੀ ਆਉਂਦੀ ਹੋਈ ਠੰਡ ਹੈ ਉਹ ਅਕਸਰ ਜਿਹੜੀ ਹੈ ਤੇ ਖਰਾਬ ਕਰਦੀ ਹੈ, ਉਦਾਂ ਹੀ ਜਾਂਦੀ ਹੋਈ ਠੰਡ ਵੀ ਖਰਾਬ ਕਰਦੀ ਹੈ, ਤੇ ਇਸੇ ਦੇ ਚਲਦੇ ਪੂਰੇ ਕੱਪੜੇ ਪਾਉਣ ਦੀ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸਲਾਹ ਦਿੱਤੀ ਗਈ ਹੈ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।